ਹਾਂਜੀ, ਸਾਰੀਆਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਪਲੇਟਾਂ ਦੀ ਸਟਿਚਿੰਗ ਕਰਕੇ ਦਿਖਾਵਾਂਗੇ, ਠੀਕ ਹੈ ਜੀ। ਕਈ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਜਦੋਂ ਅਸੀਂ ਸੂਟ ਸਟਿਚ ਕਰਦੇ ਹਾਂ, ਸਟਾਰਟਿੰਗ 'ਚ ਸਾਡੀਆਂ ਪਲੇਟਾਂ ਇੱਥੋਂ ਵੀ ਉਧੜ ਜਾਂਦੀਆਂ ਤੇ ਐਂਡ ਤੇ ਵੀ ਉਧੜ ਜਾਂਦੀਆਂ, ਠੀਕ ਹੈ ਜੀ। ਜਿਹੜੇ ਸਟਿਚ ਕਰਨ ਤੋਂ ਬਾਅਦ ਬਿਲਕੁਲ ਵਧੀਆ ਨਹੀਂ ਲੱਗਦੀਆਂ, ਠੀਕ ਹੈ ਜੀ। ਜਾਂ ਭੈਣਾਂ ਦੇ ਕਮੈਂਟ ਆਉਂਦੇ ਆ ਵੀ ਇੱਥੋਂ ਅਸੀਂ ਕਿੰਨਾ ਕੱਪੜਾ ਚੱਕਣਾ, ਸਾਨੂੰ ਹਿਸਾਬ ਨਹੀਂ ਆਉਂਦਾ, ਕਿਤੇ ਸਾਡੀ ਪਲੇਟ ਇੱਥੋਂ ਮੋਟੀ ਹੋ ਜਾਂਦੀ, ਕਿਤੇ ਸਾਡੀ ਪਲੇਟ ਇੱਥੋਂ ਪਤਲੀ ਹੋ ਜਾਂਦੀ ਆ, ਠੀਕ ਹੈ ਜੀ। ਆਪਾਂ ਤੁਹਾਨੂੰ ਦੱਸਦੇ ਹਾਂ ਵੀ ਇਹਨਾਂ ਦੋਨਾਂ ਸਮੱਸਿਆਵਾਂ ਦਾ ਕੀ ਹੱਲ ਹੈ, ਠੀਕ ਹੈ ਜੀ। ਸਭ ਤੋਂ ਪਹਿਲਾਂ ਜਦੋਂ ਆਪਾਂ ਪਲੇਟ ਪਾਉਣੀ, ਦੇਖੋ ਆਪਣੇ ਨਿਸ਼ਾਨ ਲੱਗੇ ਹੋਏ ਆ ਸਿੱਧੀ ਪਲੇਟ ਦੇ, ਇਹਨੂੰ ਆਪਾਂ ਇਸ ਤਰੀਕੇ ਨਾਲ ਕਰ ਲੈਣਾ ਕੱਪੜਾ। ਜਿਹੜੀ ਥੋੜੀ ਪਲੇਟ ਵੱਧ ਘੱਟ ਹੁੰਦੀ ਆ, ਉਹਦਾ ਆਪਾਂ ਹੱਲ ਤੁਹਾਨੂੰ ਦੱਸਦੇ ਹਾਂ ਇਸ ਤਰੀਕੇ ਨਾਲ, ਠੀਕ ਹੈ ਜੀ। ਦੇਖੋ ਆਪਣੀ ਪਲੇਟ ਜਿਹੜੀ ਹੈਗੀ ਆ ਉਹ ਸੱਤ ਇੰਚ ਦੀ ਰੈਡੀ ਆ ਤੇ ਆਪਾਂ ਸੱਤ ਇੰਚ ਦੇ ਸੈਂਟਰ 'ਚ ਇੱਕ ਨਿਸ਼ਾਨ ਲਾ ਦੇਣਾ। ਦੇਖੋ ਸਾਢੇ ਤਿੰਨ ਤੇ ਆਪਾਂ ਇੱਕ ਨਿਸ਼ਾਨ ਲਾਤਾ ਇਹ, ਠੀਕ ਆ ਜੀ। ਸਾਢੇ ਤਿੰਨ ਤੇ ਆਪਣਾ ਨਿਸ਼ਾਨ ਲੱਗ ਗਿਆ। ਹੁਣ ਆਪਾਂ ਕੀ ਕਰਨਾ, ਇਹ ਸਾਢੇ ਤਿੰਨ ਦੇ ਵਿੱਚ ਇੱਕ ਨਿਸ਼ਾਨ ਲਾਵਾਂਗੇ ਅੱਧਾ ਇੰਚ ਦਾ, ਇਸ ਤਰੀਕੇ ਨਾਲ, ਠੀਕ ਹੈ ਜੀ। ਇਹ ਅੱਧੇ ਇੰਚ ਦਾ ਨਿਸ਼ਾਨ ਲੱਗ ਗਿਆ ਸਾਢੇ ਤਿੰਨ, ਜਿੱਥੇ ਆਪਾਂ ਹਾਫ ਕੀਤਾ ਉੱਥੇ। ਇਹਨੂੰ ਹੁਣ ਆਪਾਂ ਕੀ ਕਰਨਾ, ਦੇਖੋ ਇੱਥੋਂ ਬਰੀਕ ਇਸ ਤਰੀਕੇ ਨਾਲ ਮਿਲਾਵਾਂਗੇ ਇੱਧਰ ਨੂੰ, ਇੱਥੋਂ ਬਿਲਕੁਲ ਬਰੀਕ ਕਰਨਾ, ਇੱਥੋਂ ਇਸ ਤਰੀਕੇ ਨਾਲ ਮਿਲਾਵਾਂਗੇ, ਠੀਕ ਹੈ ਜੀ। ਤੇ ਇੱਧਰ ਨੂੰ ਵੀ ਆਪਾਂ ਇਸ ਤਰੀਕੇ ਨਾਲ ਮਿਲਾਵਾਂਗੇ। ਦੇਖੋ ਤੁਹਾਡਾ ਕੱਪੜਾ ਬਿਲਕੁਲ ਪੂਰਾ ਪੂਰਾ ਆਊਗਾ ਜਿੰਨਾ ਤੁਹਾਨੂੰ ਪਲੇਟ ਦੇ ਵਿੱਚ ਚਾਹੀਦਾ, ਠੀਕ ਹੈ ਜੀ। ਇਸ ਤੋਂ ਬਾਅਦ ਜਿਹੜੀ ਆਪਾਂ ਦੂਜੀ ਪਲੇਟ ਪਾਉਣੀ ਆ, ਉਹਨੂੰ ਆਪਾਂ ਇਸ ਤਰੀਕੇ ਨਾਲ ਕਰ ਲਾਂਗੇ। ਦੋਨਾਂ ਪਲੇਟਾਂ ਇਸ ਤਰੀਕੇ ਨਾਲ ਚੱਕਾਂਗੇ ਆਪਾਂ ਉੱਪਰ ਤੇ ਥੱਲੇ, ਜਿੱਥੇ ਆਪਣੇ ਪਲੇਟਾਂ ਦੇ ਨਿਸ਼ਾਨ ਲੱਗੇ ਹੋਏ ਆ, ਠੀਕ ਹੈ ਜੀ। ਇਹਦਾ ਵੀ ਆਪਾਂ ਹਾਫ ਕਰ ਲੈਣਾ ਸੱਤ ਇੰਚ ਦਾ, ਸਾਢੇ ਤਿੰਨ ਹੋ ਗਿਆ। ਇੱਥੋਂ ਆਪਾਂ ਅੱਧੇ ਇੰਚ ਦੀ ਪਲੇਟ ਚੱਕਣੀ ਆ ਸੈਂਟਰ ਚੋਂ, ਠੀਕ ਹੈ ਜੀ। ਦੇਖੋ ਇੱਥੋਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਦਿਆਂਗੇ, ਠੀਕ ਹੈ ਜੀ। ਤੇ ਇੱਥੋਂ ਵੀ ਆਪਾਂ ਇਸ ਤਰੀਕੇ ਨਾਲ ਹੀ ਨਿਸ਼ਾਨ ਲਾਵਾਂਗੇ, ਇਸ ਤਰੀਕੇ ਨਾਲ। ਦੇਖੋ ਦੋਨਾਂ ਪਲੇਟਾਂ ਦੇ ਵਿੱਚ ਆਪਣਾ ਬਰਾਬਰ ਦਾ ਕੱਪੜਾ ਆ ਗਿਆ। ਇੱਕ ਇੰਚ ਕੱਪੜਾ ਇੱਥੇ ਆ ਗਿਆ, ਅੱਧਾ ਇੰਚ ਇੱਧਰ, ਅੱਧਾ ਇੰਚ ਇੱਧਰ, ਤੇ ਇੱਕ ਇੰਚ ਹੀ ਕੱਪੜਾ ਆਪਣਾ ਦੂਸਰੀ ਪਲੇਟ 'ਚ ਆ ਗਿਆ। ਦੇਖੋ ਆਪਾਂ ਇੱਧਰ ਨੂੰ ਜੋ ਪਲੇਟ ਪਾਉਣੀ ਆ, ਇਹਨੂੰ ਵੀ ਆਪਾਂ ਇਸ ਤਰੀਕੇ ਨਾਲ ਹੀ ਪਾਵਾਂਗੇ, ਇਸ ਤਰ੍ਹਾਂ, ਠੀਕ ਹੈ ਜੀ। ਤੇ ਬਿਲਕੁਲ ਆਪਣਾ ਬਰਾਬਰ ਬਰਾਬਰ ਦਾ ਕੱਪੜਾ ਆਊਗਾ। ਇਹ ਤਾਂ ਸਮੱਸਿਆ ਦਾ ਆਪਣਾ ਹੱਲ ਹੋ ਗਿਆ ਵੀ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾਉਣੇ ਆ ਸਟਾਰਟਿੰਗ ਦੇ ਵਿੱਚ, ਜਦੋਂ ਆਪਾਂ ਨੂੰ ਸਿਲਾਈ ਥੋੜ੍ਹੀ ਜਿਹੀ ਘੱਟ ਆਉਂਦੀ ਆ, ਉਦੋਂ ਆਪਾਂ ਇਸ ਤਰੀਕੇ ਨਾਲ ਨਿਸ਼ਾਨ ਲਾ ਲਾ ਲੈਣੇ ਆ। ਜਦੋਂ ਆਪਣੀ ਸਿਲਾਈ ਪੂਰੀ ਆ ਗਈ, ਫਿਰ ਆਪਾਂ ਨੂੰ ਆਈਡੀਏ ਨਾਲ ਹੀ ਆਪਾਂ ਸਿਲਾਈ ਲਾ ਦਿੰਦੇ ਹਾਂ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਇੰਨਾ ਕੁ ਕੱਪੜਾ ਆਪਾਂ ਚੱਕਣਾ, ਠੀਕ ਹੈ ਜੀ। ਤੇ ਜਿਹੜੀਆਂ ਇਹ ਵਾਲੀਆਂ ਪਲੇਟਾਂ, ਇਹ ਵੀ ਤੁਹਾਨੂੰ ਪਤਾ ਹੀ, ਇੱਥੋਂ ਆਪਾਂ ਬਰੀਕ ਕਰਨੀ ਹੈ, ਇੱਥੋਂ ਆਪਾਂ ਅੱਧੇ ਇੰਚ ਤੀਕ ਲੈ ਕੇ ਜਾਣੀ ਹੈ, ਠੀਕ ਹੈ ਜੀ। ਮੋਢੇ ਵਾਲੀ ਪਲੇਟ ਵੀ ਇਹੀ ਕਰਨੀ ਹੈ, ਇੱਥੋਂ ਆਪਾਂ ਬਰੀਕ ਕਰਾਂਗੇ ਤੇ ਇੱਥੋਂ ਆਪਾਂ ਅੱਧੇ ਇੰਚ ਦੀ ਪਲੇਟ ਲੈ ਕੇ ਜਾਣੀ ਹੈ, ਠੀਕ ਹੈ ਜੀ। ਹੁਣ ਆਪਾਂ ਤੁਹਾਨੂੰ ਦੱਸਦੇ ਹਾਂ ਵੀ ਤੁਹਾਡਾ ਇੱਥੋਂ ਉਧੜਦਾ ਕਾਹਤੋਂ ਆ ਦੋਨਾਂ ਚੀਜ਼ਾਂ ਤੋਂ। ਮੈਂ ਪਹਿਲਾਂ ਵੀ ਵੈਸੇ ਵੀਡੀਓ ਪਾਈਆਂ ਹੋਈਆਂ, ਦੁਬਾਰਾ ਆਪਾਂ ਫੇਰ ਵੀਡੀਓ ਪਾ ਦਿੰਦੇ ਹਾਂ ਵੀ ਆਹ ਚੀਜ਼ਾਂ ਤੋਂ ਤੁਹਾਡਾ ਕੱਪੜਾ ਕਾਹਤੋਂ ਉਧੜ ਜਾਂਦਾ, ਠੀਕ ਹੈ ਜੀ। ਇਹ ਆਪਾਂ ਤੁਹਾਨੂੰ ਦੱਸਦੇ ਹਾਂ ਹੁਣ।
ਦੇਖੋ, ਮੇਰੀ ਮਸ਼ੀਨ ਦੇ ਵਿੱਚ ਧਾਗਾ ਪਾਇਆ ਹੋਇਆ, ਥੱਲੇ ਫਿਰਕੀ 'ਚ ਵੀ ਧਾਗਾ ਹੈਗਾ, ਉੱਪਰ ਵੀ ਧਾਗਾ। ਠੀਕ ਹੈ ਜੀ। ਦੋਨਾਂ ਧਾਗਿਆਂ ਨੂੰ ਆਪਾਂ ਇਸ ਤਰੀਕੇ ਨਾਲ ਫੜ ਲੈਣਾ ਇਹਨੂੰ ਇਸ ਤਰ੍ਹਾਂ। ਧਾਗਾ ਜਿਹੜੇ ਦੋਨੇ ਆਪਣੇ, ਦੇਖੋ ਆਹ ਵਾਲਾ ਧਾਗਾ ਉੱਪਰਲਾ ਆ ਗਿਆ, ਆਹ ਵਾਲਾ ਧਾਗਾ ਆਪਣਾ ਫਿਰਕੀ ਵਾਲਾ ਆ ਗਿਆ। ਠੀਕ ਹੈ ਜੀ। ਹੁਣ ਇਹਨੂੰ ਦੋਨਾਂ ਨੂੰ ਆਪਾਂ ਇਸ ਤਰੀਕੇ ਨਾਲ ਫੜ ਕੇ ਤੇ ਘੋੜਾ ਆਪਾਂ ਇਸ ਤਰੀਕੇ ਨਾਲ ਜਿਹੜਾ ਹੈਗਾ ਮਸ਼ੀਨ ਦਾ, ਇਹਨੂੰ ਇਸ ਤਰੀਕੇ ਨਾਲ ਸਿੱਟ ਦਾਂਗੇ ਥੱਲੇ। ਇਸ ਤੋਂ ਬਾਅਦ ਆਪਾਂ ਦੋਨਾਂ ਧਾਗਿਆਂ ਨੂੰ ਫੜ ਕੇ ਖਾਲੀ ਮਸ਼ੀਨ ਚਲਾਉਣੀ ਹੈ ਇਸ ਤਰੀਕੇ ਨਾਲ। ਠੀਕ ਹੈ ਜੀ। ਖਾਲੀ ਮਸ਼ੀਨ ਚਲਾ ਲਈ ਆਪਾਂ। ਦੇਖੋ, ਹੁਣ ਆਪਣੇ ਆਹ ਵਾਲੇ ਹੈਗੇ ਜਿਹੜਾ ਧਾਗੇ ਦੋਨੇ ਇੱਕ ਦੂਜੇ ਵੱਟ ਚੜ ਗਏ। ਇਹਨੂੰ ਵੱਟ ਚੜਨ ਕਰਕੇ ਇਹ ਉਧੜਦਾ ਨਹੀਂ। ਦੇਖੋ, ਆਪਣਾ ਧਾਗਾ ਹੁਣ ਬਿਲਕੁਲ ਨਹੀਂ ਉਧੜਦਾ, ਇਸ ਤਰੀਕੇ ਨਾਲ ਪਿਆ ਇਹ। ਤੇ ਐਂ ਜਦੋਂ ਆਪਾਂ ਪਲੇਟ 'ਚ ਇਹ ਧਾਗਾ ਲਾਵਾਂਗੇ, ਆਪਣਾ ਬਿਲਕੁਲ ਨਹੀਂ ਉਧੜਨਾ। ਦੇਖੋ, ਆਪਾਂ ਹੁਣ ਕੀ ਕਰਨਾ, ਇਹਨੂੰ ਪਲੇਟ ਨੂੰ ਆਪਾਂ ਇਸ ਤਰੀਕੇ ਨਾਲ ਚੱਕਾਂਗੇ, ਇਸ ਤਰੀਕੇ ਨਾਲ, ਤੇ ਜਿੱਥੋਂ ਪਲੇਟ ਸਟਾਰਟ ਕਰਨੀ ਉੱਥੇ ਆਪਾਂ ਇਸ ਤਰੀਕੇ ਨਾਲ ਕਰਾਂਗੇ। ਠੀਕ ਹੈ ਜੀ, ਇਸ ਤਰ੍ਹਾਂ। ਤੇ ਹੁਣ ਆਪਾਂ ਥੱਲੇ ਪਲੇਟ ਤੇ ਕੱਪੜਾ ਲਾ ਦਿਆਂਗੇ, ਜਿਹੜਾ ਸੂਟ ਆਪਣਾ ਛਿੱਜੇ ਨਾ ਇੱਥੋਂ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਹੁਣ ਆਪਣਾ ਧਾਗਾ ਇੱਥੇ ਤੀਕਾ ਵਾਲ ਚੜੇ ਹੋਏ ਆ, ਤੇ ਇਹਨੂੰ ਆਪਾਂ ਸਿੱਧੀ ਪਲੇਟ ਇਸ ਤਰੀਕੇ ਨਾਲ ਪਾ ਦੇਣੀ। ਠੀਕ ਹੈ ਜੀ। ਆਹ ਐਂਡ ਆ ਗਈ ਇੱਥੇ ਆਪਣੀ। ਹੁਣ ਇੱਥੇ ਵੀ ਆਪਾਂ ਖਾਲੀ ਮਸ਼ੀਨ ਚਲਾਉਣੀ ਹੈ ਇਸ ਤਰੀਕੇ ਨਾਲ। ਦੇਖੋ, ਇੰਨਾ ਕੁ ਧਾਗਾ ਆਪਾਂ ਖਾਲੀ ਮਸ਼ੀਨ ਚਲਾ ਲਈ, ਆਪਣੇ ਧਾਗੇ ਨੇ ਇੱਕ ਦੂਜੇ ਵਾਲ ਚੜ ਗਏ। ਹੁਣ ਆਪਾਂ ਇੱਥੋਂ ਕੱਪੜਾ ਆਪਾਂ ਇੱਥੋਂ ਆਪਾਂ ਧਾਗਾ ਕਟਿੰਗ ਕਰ ਦਿਆਂਗੇ। ਨਾ ਤਾਂ ਆਪਣੀ ਆਹ ਪਲੇਟ ਉਧੜਨੀ ਹੈ, ਹੁਣ ਇਸ ਤਰੀਕੇ ਨਾਲ ਹੀ ਰਹੂਗੀ। ਜਿੰਨਾ ਮਰਜ਼ੀ ਸੂਟ ਧੋ ਪਾ ਲਓ, ਆਪਣਾ ਸੂਟ ਫਟ ਜੂਗਾ, ਪਲੇਟ ਆਪਣੀ ਇੱਥੋਂ ਨਹੀਂ ਉਧੜਦੀ, ਇਸ ਤਰੀਕੇ ਨਾਲ ਹੀ ਰਹੂਗੀ। ਠੀਕ ਹੈ ਜੀ। ਇੱਥੋਂ ਵੀ ਆਪਣਾ ਧਾਗਾ ਜਿਹੜਾ ਹੈ ਸੈਂਟਰ ਉੱਪਰੋਂ ਵੀ ਇਸ ਤਰੀਕੇ ਨਾਲ ਹੀ ਰਹੂਗਾ, ਆਪਣਾ ਸੂਟ ਪਾੜ ਜੂਗਾ, ਪਰ ਆਪਣੀ ਜਿਹੜੀ ਇਹ ਵਾਲਾ ਧਾਗਾ ਉਧੜਦਾ ਨਹੀਂ। ਠੀਕ ਹੈ ਜੀ। ਤੇ ਦੇਖੋ, ਆਪਣੀ ਦੂਜੀ ਪਲੇਟ ਦੇ ਸਟਾਰਟ ਕਰਨ ਵਾਸਤੇ ਵੀ ਆਪਣੇ ਕੋਲ ਧਾਗਾ ਵਲ ਚੜੇ ਹੋਏ ਇਸ ਤਰੀਕੇ ਨਾਲ ਹੀ। ਠੀਕ ਹੈ ਜੀ। ਉਹਨੂੰ ਵੀ ਹੁਣ ਆਪਾਂ ਇਸ ਤਰੀਕੇ ਨਾਲ ਪਾਵਾਂਗੇ, ਇਸ ਤਰ੍ਹਾਂ ਹੀ। ਠੀਕ ਹੈ ਜੀ। ਦੇਖੋ, ਆਪਣੀ ਆ ਐਂਡ ਆ ਗਈ ਇੱਥੇ, ਇੱਥੇ ਵੀ ਆਪਾਂ ਧਾਗਾ ਇਸ ਤਰੀਕੇ ਨਾਲ ਵਲੇਟ ਲਿਆ। ਠੀਕ ਹੈ ਜੀ। ਇੱਥੋਂ ਆਪਾਂ ਧਾਗੇ ਨੂੰ ਕਟਿੰਗ ਕਰ ਦਾਂਗੇ ਇਸ ਤਰੀਕੇ ਨਾਲ। ਇਹ ਆਪਣੀਆਂ ਸਿੱਧੀਆਂ ਪਲੇਟਾਂ ਪੈ ਗਈਆਂ, ਦੇਖੋ ਬਿਲਕੁਲ ਵੀ ਕਿਤੇ ਵੀ ਕੋਈ ਵਾਲ ਨਹੀਂ ਗਾ ਆਪਣਾ। ਠੀਕ ਹੈ ਜੀ, ਸ਼ੁਰੂ ਤੋਂ ਲੈ ਕੇ ਐਂਡ ਤੱਕ। ਤੇ ਧਾਗਾ ਵੀ ਆਪਣਾ ਬਿਲਕੁਲ ਨਹੀਂ ਉਧੜਦਾ, ਇਸ ਤਰੀਕੇ ਨਾਲ ਹੀ ਰਹੂਗਾ ਧਾਗਾ ਆਪਣਾ। ਦੇਖੋ, ਤੇ ਇਸ ਤੋਂ ਬਾਅਦ ਆਪਾਂ ਆਪਣੇ ਪਾਵਾਂਗੇ ਮੋਢੇ ਵਾਲੀ ਪਲੇਟ। ਇਹਨੂੰ ਆਪਾਂ ਇਸ ਤਰੀਕੇ ਨਾਲ ਕੱਪੜੇ ਨੂੰ ਚੱਕ ਲਾਂਗੇ ਇੱਥੋਂ। ਠੀਕ ਹੈ ਜੀ। ਸਟਾਰਟਿੰਗ ਇਹਦੀ ਬਰੀਕ ਕਰਾਂਗੇ ਆਪਾਂ, ਤੇ ਇੱਥੇ ਵੀ ਧਾਗੇ ਤੇ ਵਾਲ ਆਪਣੇ ਚੜੇ ਹੋਏ ਆ ਇਸ ਤਰੀਕੇ ਨਾਲ। ਤੇ ਇੱਥੋਂ ਪਲੇਟ ਆਪਾਂ ਅੱਧੇ ਇੰਚ ਦੀ ਕਰ ਦੇਣੀ ਹੈ, ਤੇ ਇੱਥੋਂ ਵੀ ਆਪਾਂ ਖਾਲੀ ਮਸ਼ੀਨ ਚਲਾਉਣੀ ਹੈ ਇਸ ਤਰੀਕੇ ਨਾਲ। ਠੀਕ ਹੈ ਜੀ। ਨਾ ਆਪਣੀ ਪਲੇਟ ਇੱਥੋਂ ਉਧੜਨੀ ਹੈ, ਜਦੋਂ ਆਪਾਂ ਬਾਂਹ ਨਾਲ ਸਟਿਚ ਕਰਾਂਗੇ ਇਹਨੂੰ, ਇੱਥੋਂ ਵੀ ਨਹੀਂ ਉਧੜਦੀ ਤੇ ਇੱਥੋਂ ਵੀ ਆਪਣੀ ਪਲੇਟ ਨਹੀਂ ਉਧੜਦੀ। ਠੀਕ ਹੈ ਜੀ। ਦੂਸਰੀ ਪਲੇਟ ਵੀ ਮੋਢੇ ਲਈ ਆਪਾਂ ਇਸ ਤਰੀਕੇ ਨਾਲ ਹੀ ਪਾਵਾਂਗੇ।
ਠੀਕ ਹੈ ਜੀ, ਖਾਲੀ ਮਸ਼ੀਨ ਚਲਾ ਲਈਏ ਵੀ ਆਪਾਂ, ਆਪਣੀ ਪਲੇਟ ਇੱਥੋਂ ਬਿਲਕੁਲ ਨਹੀਂ ਉਧੜਦੀ। ਇਸ ਤੋਂ ਬਾਅਦ ਆਪਾਂ ਕਮਰ ਵਾਲੀ ਪਲੇਟ ਪਾਵਾਂਗੇ। ਠੀਕ ਹੈ ਜੀ, ਇਹ ਵੀ ਇੱਥੋਂ ਸਟਾਰਟਿੰਗ ਤੋਂ ਬਰੀਕ ਕਰਾਂਗੇ ਆਪਾਂ। ਇਸ ਤੋਂ ਬਾਅਦ ਦੂਜੀ ਸਾਈਡ ਤੇ ਵੀ ਇਸ ਤਰੀਕੇ ਨਾਲ ਪਾਵਾਂਗੇ ਆਪਾਂ। ਦੇਖੋ ਜੀ, ਸਾਰੀਆਂ ਪਲੇਟਾਂ ਆਪਣੀਆਂ ਪੈ ਗਈਆਂ। ਦੇਖੋ ਆਪਣੀ ਸਾਰੀਆਂ ਪਲੇਟਾਂ ਦੇ ਵਿੱਚ ਜਿਹੜਾ ਧਾਗਾ ਵਲਿਆ ਹੋਇਆ ਹੈ, ਇੱਥੇ ਦੇਖੋ, ਇੱਥੇ ਵੀ ਆ, ਇੱਥੇ ਵੀ ਆ, ਆਹ ਵਾਲੀ ਚੀਜ਼ ਤੇ ਵੀ ਆ, ਕਮਰ ਵਾਲੀ ਪਲੇਟ ਤੇ ਵੀ ਆ ਤੇ ਮੋਢੇ ਵਾਲੀ ਤੇ ਵੀ, ਐਂਡ ਤੇ ਵੀ ਆਪਣੇ ਇਸ ਤਰੀਕੇ ਨਾਲ ਹੀ, ਇੱਧਰ ਵੀ ਐਂਡ ਤੇ ਆਪਣੇ ਇਸ ਤਰੀਕੇ ਨਾਲ ਹੀ। ਠੀਕ ਹੈ, ਸਾਰੀ ਸਾਈਡ ਆਪਣੇ ਇਸ ਤਰੀਕੇ ਨਾਲ ਹੀ ਆ, ਕਿਸੇ ਪਾਸੇ ਆਪਣਾ ਧਾਗਾ ਕੋਈ ਨਹੀਂ ਉਧਰਦਾ। ਤੇ ਆਪਣੀ ਜਿਹੜੀ ਪਲੇਟਾਂ ਦੀ ਸਟਾਰਟਿੰਗ ਦੇਖੋ ਕਿੰਨੀ ਸੋਹਣੀ ਹੋਈ ਹੈ, ਕਿਤੇ ਵੀ ਆਪਣੇ ਇੱਥੇ ਵਾਲ ਨਹੀਂ ਪੈਂਦਾਗਾ, ਬਹੁਤ ਸੋਹਣੀ ਇੱਥੋਂ ਆਪਣੀਆਂ ਪਲੇਟਾਂ ਪਈਆਂ, ਤੁਸੀਂ ਦੇਖ ਸਕਦੇ ਹੋ। ਠੀਕ ਹੈ ਜੀ, ਤੁਸੀਂ ਇਸ ਤਰੀਕੇ ਨਾਲ ਆਪਦੇ ਸੂਟ ਦੇ ਵਿੱਚ ਪਲੇਟਾਂ ਪਾ ਸਕਦੇ ਆ। ਕਿਉਂ? ਜੋ ਆਪਣੀ ਪਲੇਟਾਂ ਵਧੀਆ ਪੈਣੀਆਂ ਤਾਂ ਹੀ ਆਪਣੇ ਸੂਟ ਦੀ ਫਿਟਿੰਗ ਵਧੀਆ ਪਰਫੈਕਟ ਆਊਗੀ। ਜੇ ਆਪਣੀ ਪਲੇਟਾਂ ਦੇ ਵਿੱਚ ਇੱਥੇ ਧਾਗਾ ਉਧੜਦਾ ਹੋਇਆ ਤਾਂ ਆਪਣੇ ਜਿਹੜਾ ਹੈਗਾ ਸੂਟ ਆ ਬਿਲਕੁਲ ਵੀ ਸੋਹਣਾ ਨਹੀਂ ਲੱਗਣਾ। ਸੋ ਜੇ ਤੁਹਾਨੂੰ ਮੇਰੀ ਵੀਡੀਓ ਚੰਗੀ ਲੱਗੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਵੱਧ ਤੋਂ ਵੱਧ ਕਮੈਂਟ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਨੈਕਸਟ ਵੀਡੀਓ ਵਿੱਚ। ਬਾਏ ਬਾਏ, ਰੱਬ ਰਾਖਾ।